ਉੱਥੇ ਕਿਸਾਨਾਂ ਨਾਲ ਕਰ ਰਹੀ ਸ਼ੰਭੂ ਬੈਰੀਅਰ ਤੇ, ਕੋਈ ਵੈਸੇ ਕੋਈ ਵੀ ਉਹਦੇ ਵਿੱਚ ਕੋਈ ਕਾਨੂੰਨ ਹੈਗਾ ਵਾ? ਲੋਕ ਜਿਹੜੇ ਵੀਡੀਓ ਪਾਉਣ ਡਏ, ਉਹ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਡ ਬੰਦ ਕੀਤਾ। ਤੁਸੀਂ ਇੱਕ ਵਾਰ ਦੱਸ ਦਿਓ ਵੀ ਕਿਸਾਨ ਕਿਤੇ ਰੋਡ ਬੰਦ ਕੀਤਾ ਕਿਸੇ ਨੇ? ਇਹਨਾਂ ਤੇ 9 ਤਰੀਕ ਦੇ ਬੈਰੀਅਰ ਲਾ ਕੇ ਤੇ ਰੋਡ ਬੰਦ ਕਰਦਾ, ਐਡੇ ਐਡੇ ਥੰਮ ਲਾ ਦਿੱਤੇ, ਐਡੇ ਐਡੇ ਕਿੱਲ ਕੱਢ ਦਿੱਤੇ ਆ। ਤੇ ਹੁਣ ਵੇਖੋ ਕਿਸਾਨਾਂ ਤੇ ਕਿੰਨਾ ਹੋ ਗਿਆ, ਦੋ ਕਿਸਾਨ ਸ਼ਹੀਦ ਹੋ ਗਏ ਸਾਡੇ। ਇੱਕ ਪਹਿਲਾਂ ਇੱਥੇ ਹੋਇਆ, ਇੱਕ ਕੱਲ ਡੱਬਵਾਲੀ ਪਾ ਕੇ ਟਿੱਕਰੀ ਬਾਰਡਰ ਤੇ ਹੋਇਆ ਕੱਲ। ਦੋ ਕਿਸਾਨ ਸ਼ਹੀਦ ਹੋ ਗਏ ਆ। ਇਹ ਦੋਵੇਂ ਅੱਥਰੂ ਜਿਹੜੇ ਤੇ ਗੈਸ ਦੇ ਗੋਲੇ ਛੱਡਦੇ, ਉਹਦਾ ਕਰਕੇ ਉਹ ਬਿਮਾਰ ਹੋਇਆ ਪਹਿਲਾਂ, ਫਿਰ ਹਸਪੀਟਲ ਲੈ ਗਏ ਉਹਨੂੰ, ਹਸਪੀਟਲ 2 ਦਿਨ ਰਿਹਾ ਵਿਚਾਰਾ, ਤੀਜੇ ਚੌਥੇ ਦਿਨ ਉਹਦੀ ਮੌਤ ਹੋ ਗਈ ਆ। ਕਿੱਡੀ ਮਾੜੀ ਗੱਲ ਹੈ ਵੇਖੋ, ਜਦੋਂ ਸਾਡਾ ਕੋਈ ਬੰਦਾ ਨਹੀਂ ਹਮਲਾ ਕਰਦਾ, ਇਹ ਕਿਉਂ ਹਮਲੇ ਕਰਨ ਡਏ? ਬਗੈਰ ਬੈਠੇ ਸ਼ਾਂਤੀਮਈ ਬੈਠੇ ਆ ਉਹ। ਫਿਰ ਇਹਨਾਂ ਕਹਿਣਾ, ਇਹਨਾਂ ਦੀ ਨਿੱਕੀ ਜਿਹੀ ਵੀ ਗੱਲ ਹੁੰਦੀ ਨਾ, ਉਹਨਾਂ ਦੇ ਰਾਤ ਮੁੰਡੇ ਫੜੇ ਗਏ ਰੋੜੇ ਮਾਰਦੇ। ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਕਹਿੰਦੇ ਸਾਨੂੰ ਉਧਰੋਂ ਭੇਜਿਆ ਗਿਆ, ਤੇ ਨਾਂ ਕਿਸਾਨਾਂ ਦਾ ਲੱਗਣ ਡਿਆ ਵੀ ਰੋੜੇ ਮਾਰਦੇ ਆ। ਜਦੋਂ ਅਸੀਂ ਰੋੜੇ ਕਿਹੜੀ ਗੱਲੋਂ ਮਾਰਨਾ? ਅਸੀਂ ਤਾਂ ਲੜਨ ਗਏ ਹੀ ਨਹੀਂ, ਅਸੀਂ ਤਾਂ ਸ਼ਾਂਤਮਈ ਗਏ ਆ। ਅਜੇ ਵੀ ਉਹ ਕਹਿੰਦੇ ਦਿੱਲੀ ਜਾਣਾ, ਸ਼ਾਂਤਮਈ ਨਾਲ ਜਾਣਾ। ਜਿੱਦਾਂ ਪਹਿਲਾਂ ਅਸੀਂ 13-14 ਮਹੀਨੇ ਰਹੇ ਉੱਥੇ ਸ਼ਾਂਤਮਈ, ਉਸੇ ਢੰਗ ਨਾਲ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਕਿਸੇ ਦੇ ਵਿਰੋਧੀ ਨਹੀਂ ਗੇ।
ਹੁਣ ਤੁਹਾਡੇ ਵੱਲੋਂ ਪੰਜਾਬ ਦੇ ਵਿੱਚ ਕੀ ਕੀਤਾ ਜਾਵੇ?
ਹੁਣ ਅਸੀਂ ਧਰਨੇ ਬੰਦ ਲਾਏ ਆ ਜੀ ਟੋਲ ਤੇ, ਟੋਲ ਬੰਦ ਕੀਤਾ। ਸਾਨੂੰ 21 ਤੱਕ ਉਹਨਾਂ ਨੇ ਦਿੱਤਾ ਸੀ, ਸਾਨੂੰ ਫੋਨ ਆਏ ਸੀ ਸਾਡੇ ਪ੍ਰਧਾਨਾਂ ਦੇ ਵੀ ਟੋਲ ਬੰਦ ਕਰੋ, ਟੋਲ ਬੰਦ ਕੀਤਾ। ਅੱਗੇ ਜਿੱਦਾਂ ਦੀ ਉਹ ਗਾਂਹ ਰਣਨੀਤੀ ਕਰਨਗੇ, ਕਿਉਂਕਿ ਕੱਲ ਮੀਟਿੰਗ ਹੋਈ ਸੀ, ਉਹਨਾਂ ਨੇ ਫਿਰ 21 ਤਰੀਕ ਦਾ ਟਾਈਮ ਲੈ ਲਿਆ 11 ਵਜੇ ਦਾ, ਵੀ 21 ਤਰੀਕ ਨੂੰ ਤੁਹਾਨੂੰ ਅਸੀਂ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਵਾਂਗੇ।
ਲੱਗਦਾ ਕਿ ਪੱਕੇ ਮੋਰਚੇ ਲੱਗ ਸਕਦੇ ਟੋਲ
ਜੇ ਲੱਗ ਸਕਦੇ ਆ ਜੀ, ਜੇ ਉਹਨਾਂ ਨਾ ਦਿੱਤਾ, ਕਿਉਂ ਟਾਲ ਮਟੋਲੀ ਕਰਨ ਡਏ ਆ। ਸਾਰਾ ਕੁਝ ਉਹਨਾਂ ਦੇ ਹੱਥ 'ਚ, ਉਹਨਾਂ ਪਤਾ ਚੋਣ ਜਾਬਤਾ ਲੱਗਣ ਵਾਲਾ ਵਾ, ਜੇ ਕਰਨਾ ਹੋਵੇ ਤਾਂ 1 ਮਿੰਟ ਦਾ ਕੰਮ ਹੈ।
ਤੁਹਾਡੇ ਵੱਲੋਂ ਟੋਲ ਫ੍ਰੀ ਕੀਤੇ ਗਏ?
ਹਾਂ, ਫ੍ਰੀ ਕੀਤੇ ਗਏ ਆ ਜੀ।
ਲੋਕਾਂ ਦਾ ਕਿੱਦਾਂ ਦਾ ਸਮਰਥਨ?
ਲੋਕਾਂ ਦਾ ਬਹੁਤ ਸਮਰਥਨ ਹੈ। ਲੋਕ ਹਰ ਇੱਕ ਬੰਦਾ ਤੇ ਪੁੱਛ ਕੇ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਪੈਸੇ ਦੇ ਕੇ ਜਾਂਦੇ ਆ, ਕਹਿੰਦੇ ਦੱਸੋ, ਪਰ ਅਸੀਂ ਨਹੀਂ ਲੈਂਦੇ, ਕਿਉਂ ਸਾਨੂੰ ਜ਼ਰੂਰਤ ਨਹੀਂ। ਅਸੀਂ ਕਹਿੰਦਾ ਘਰੋਂ ਸਾਡੀ ਚਾਹ ਪਾਣੀ ਆ ਜਾਂਦੀ ਆ, ਫੁਲਕੇ ਆ ਜਾਂਦੇ ਆ। ਬਾਕੀ ਬਹੁਤ ਸਹਿਯੋਗ ਬਹੁਤ ਜ਼ਿਆਦਾ ਮਿਲ ਰਿਹਾ। ਹਾਂਜੀ, ਹਰ ਇੱਕ ਬੰਦੇ ਦਾ ਸਹਿਯੋਗ ਹੈ ਸਾਨੂੰ ਪੂਰਾ ਪੂਰਾ ਜੀ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਦਿਓ।
ਮੈਂ ਸਰਦਾਰ ਦਿਲਬਾਗ ਸਿੰਘ, ਪਿੰਡ ਰਾਜੇਵਾਲ।
ਕੀ ਕਹਿਣਾ ਚਾਹੋਗੇ, ਜਿਹੜਾ ਕਿ ਟੋਲ ਤੁਹਾਡੇ ਵੱਲੋਂ ਫ੍ਰੀ ਕੀਤੇ ਗਏ, ਕਿੰਨੇ ਦਿਨਾਂ ਵਾਸਤੇ ਜਾਂ ਪੱਕੇ ਮੋਰਚੇ ਆ?
ਇਹ ਜੀ ਸਾਨੂੰ ਤਾਂ ਜਾਪਦਾ ਪੱਕੇ ਲੱਗਣਗੇ, ਸਾਨੂੰ ਪੱਕੇ ਲਾਉਣੇ ਪੈਣੇ ਆ। ਉੱਥੇ ਅੱਥਰੂ ਗੈਸ ਮਾਰੇ ਜਾ ਰਹੇ ਆ, ਰਬੜ ਦੀਆਂ ਗੋਲੀਆਂ, LSR ਦੇ ਫਾਇਰ ਮਾਰੇ ਜਾ ਰਹੇ ਆ, ਕਈਆਂ ਬੰਦਿਆਂ ਦੇ ਛਰ੍ਹੇ ਨਿਕਲੇ ਆ, ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ। ਜਿੰਨਾ ਚਿਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ, ਓਨਾ ਚਿਰ ਹੀ ਇਹ ਜਾਰੀ ਆ।
ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ?
ਕੇਂਦਰ ਸਰਕਾਰ ਦੀ ਮਨਸ਼ਾ ਤੇ ਕੇਂਦਰ ਸਰਕਾਰ ਦੇ ਖੂਹ 'ਚ ਪੈ ਗਈ, ਝੂਠੀ ਆ। ਲਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਅਦੇ ਤੇ ਪੂਰੀ ਨਹੀਂ ਆ ਰਹੀ।
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਟੋਲ ਪਲਾਜ਼ਾ ਤੇ?
ਬਹੁਤ ਜ਼ਿਆਦਾ ਜੀ, ਬੜੇ ਲੋਕ ਸਮਰਥਨ ਪੂਰਾ ਵਾ ਸਾਨੂੰ।
ਪੱਕੇ ਮੋਰਚੇ ਲੱਗ ਸਕਦੇ ਟੋਲ ਪਲਾਜ਼ਾ ਤੇ?
ਪੱਕੇ ਮੋਰਚੇ ਲੱਗ ਸਕਦੇ?
ਪੱਕੇ, ਪੱਕੇ, ਪੱਕੇ।
ਸਰਪੰਚ ਸਾਹਿਬ, ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ।
ਹਾਂ,
ਜਿਹੜੀ ਹੁਣ ਫਿਰ ਕਿਹਾ ਜਾ ਰਿਹਾ ਕਿ 21 ਤਰੀਕ ਨੂੰ ਤਿਆਰੀ ਕੀਤੀ ਜਾਊਗੀ, ਦਿੱਲੀ ਜਾਣ ਦੀ ਤਿਆਰੀ? ਬਿਲਕੁਲ।
ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ। ਅਸੀਂ ਤਿਆਰ ਬੈਠੇ ਹਾਂ, ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਹਾਂ। ਉੱਥੇ ਵੇਖੋ ਕੀ ਇਹਨਾਂ ਕੀਤਾ, ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ। ਪਾਕਿਸਤਾਨ ਵੱਲ ਜਾਂਦੇ ਆਪਾਂ, ਕਦੇ ਪਾਕਿਸਤਾਨ ਨੇ ਕਿੱਲ ਕੰਡੇ ਲਾਏ ਗਾੜੀ ਗਾੜੀ ਆ, ਕਿਹੜੇ ਕਿਹੜੇ ਸਰੀਏ ਕੱਢ ਦਿੱਤੇ ਸੜਕਾਂ 'ਚ, ਬੈਰੀਅਰ ਲਾ ਕੇ ਵਿੱਚ ਸੀਮੈਂਟ ਭਰਤੇ ਆ, ਗਾੜੀ ਕੰਧਾਂ ਕਰ ਦਿੱਤੀਆਂ ਆ। ਤਾਂ ਪਾਕਿਸਤਾਨ ਵਾਲਿਆਂ ਨੇ ਕੰਧ ਕੀਤੀ ਗਾੜੀ। ਅਟਾਰੀ ਬਾਰਡਰ ਤੇ ਚਲੋ ਦਿਖਾਓ ਕੋਈ ਕੰਧ ਹੈਗੀ ਆ? ਕੋਈ ਕੰਧ ਨਹੀਂ। ਜਿਵੇਂ ਜਾਓ ਉਵੇਂ ਆਓ। ਸਾਡੇ ਨਾਂ ਦੇ ਅਸੀਂ ਇਹ ਇੱਥੋਂ ਦੇ ਵਸਨੀਕ ਨਹੀਂ ਗੇ। ਇਹ ਵੋਟਾਂ ਲੈਣ ਸਾਡੇ ਕੋਲ ਕਿੱਦਾਂ ਆਉਂਦੇ ਆ?
ਕਿਹੜੇ ਵਾਲਾ ਟੋਲ ਪਲਾਜ਼ਾ ਤੁਹਾਡੇ ਵੱਲੋਂ ਫ੍ਰੀ ਕੀਤਾ ਗਿਆ?
ਇਹ ਸਾਡੇ ਵੱਲੋਂ ਨਿੱਝਰਪੁਰਾ ਟੋਲ ਪਲਾਜ਼ਾ ਜੰਡਿਆਲੇ ਲਾਗੇ ਜੀ, ਇਹ ਫ੍ਰੀ ਕੀਤਾ ਗਿਆ, ਫ੍ਰੀ ਰੱਖਾਂਗੇ।